ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਬੇਸਨ ਦੇ ਲੱਡੂ ਬਣਾਉਣ ਦਾ ਸਭ ਤੋਂ ਆਸਾਨ ਤੇ ਨਵਾਂ ਤਰੀਕਾ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਦਾਣੇਦਾਰ ਟੈਕਸਚਰ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹਲਵਾਈ ਸਟਾਈਲ। ਤੇ ਇਹਨਾਂ ਲੱਡੂਆਂ ਨੂੰ ਬਣਾਉਣ ਦੇ ਲਈ ਸਿਰਫ ਦਸ ਤੋਂ ਪੰਦਰਾਂ ਮਿੰਟ ਲੱਗਣਗੇ। ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਤੁਸੀਂ ਇਹ ਬੇਸਨ ਦੇ ਲੱਡੂ ਹੈ ਜਿਹੜੇ ਇੰਨੇ ਵਧੀਆ ਤੇ ਇੰਨੇ ਟੇਸਟੀ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਲਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਹਲਵਾਈ ਸਟਾਈਲ ਬੇਸਨ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹ ਬੇਸਨ ਦੇ ਲੱਡੂ ਬਣਾਉਣੇ ਬਹੁਤ ਹੀ ਆਸਾਨ ਹੈ ਤੇ ਘੱਟ ਤੋਂ ਘੱਟ ਸਮਾਨ ਦੇ ਨਾਲ ਬਣ ਜਾਣਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਸਭ ਤੋਂ ਪਹਿਲਾਂ ਬੇਸਨ ਦੇ ਲੱਡੂ ਬਣਾਉਣ ਲਈ ਇੱਥੇ ਆਪਾਂ ਨੂੰ ਚਾਹੀਦਾ ਜੀ ਬੇਸਨ, ਤੇ ਬੇਸਨ ਹੈ ਜਿਹੜਾ ਤੁਸੀਂ ਬਰੀਕ ਵੀ ਵਰਤ ਸਕਦੇ ਹੋ ਜਾਂ ਫਿਰ ਮੋਟਾ ਬੇਸਨ ਵੀ ਵਰਤ ਸਕਦੇ ਹੋ। ਮੇਰੇ ਕੋਲ ਇੱਥੇ ਬਰੀਕ ਬੇਸਨ ਹੈ ਤੇ ਇਹ ਦੋ ਕੌਲੀਆਂ ਮੇਰੇ ਕੋਲੇ ਬੇਸਨ ਦੀਆਂ ਨੇ ਤੇ ਇੱਕ ਕੌਲੀ ਆਪਣੇ ਕੋਲੇ ਘਿਓ ਦੀ ਹੈ। ਸੋ ਇਹ ਸਮਾਨ ਜੇਕਰ ਨਾਪ ਕੇ ਐਡ ਕਰੋਗੇ ਤੇ ਜਿਹੜੇ ਲੱਡੂ ਹੈ ਬਿਲਕੁਲ ਪਰਫੈਕਟ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਇਹਦੇ ਵਿੱਚ ਅੱਧਾ ਘਿਓ ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਕਿ ਚਾਰ ਚਮਚ ਸੂਜੀ ਦੇ, ਨਾਰਮਲ ਜੋ ਖਾਣਾ ਖਾਣ ਲਈ ਆਪਾਂ ਚਮਚ ਵਰਤਦੇ ਹਾਂ ਉਹੀ ਚਾਰ ਚਮਚ ਮੈਂ ਸੂਜੀ ਦੇ ਪਾਏ ਆ। ਬਿਲਕੁਲ ਸਲੋ ਫਲੇਮ ਤੇ ਹੈ ਜਿਹੜਾ ਸੂਜੀ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਹੀ ਪਕਾਵਾਂਗੇ। ਹੁਣ ਸੂਜੀ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਪਕਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਬੇਸਨ ਦੀ ਤੇ ਇਹਨੂੰ ਘਿਓ ਦੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਹੁਣ ਜਿਹੜਾ ਬਚਿਆ ਹੋਇਆ ਬੇਸਨ ਸੀ ਇੱਕ ਕੌਲੀ, ਉਹ ਵੀ ਆਪਾਂ ਐਡ ਕਰ ਦਿਆਂਗੇ ਤੇ ਇਸ ਬੇਸਨ ਨੂੰ ਵੀ ਮੈਂ ਚੰਗੇ ਤਰੀਕੇ ਨਾਲ ਜਿਹੜਾ ਮਿਕਸ ਕਰਤਾ। ਹੁਣ ਇੱਥੇ ਘਿਓ ਹੋਰ ਲੱਗੂਗਾ, ਜਿਹੜਾ ਬਚਿਆ ਹੋਇਆ ਘਿਓ ਸੀ ਉਹ ਵੀ ਆਪਾਂ ਸਾਰਾ ਇੱਕੇ ਵਾਰ 'ਚ ਹੀ ਐਡ ਕਰ ਦਿਆਂਗੇ, ਥੋੜਾ ਥੋੜਾ ਕਰਕੇ ਨਹੀਂ ਐਡ ਕਰਨਾ। ਤੇ ਹੁਣ ਘਿਓ ਦੇ ਨਾਲ ਬੇਸਨ ਨੂੰ ਚੰਗੇ ਤਰੀਕੇ ਨਾਲ ਮੈਂ ਮਿਕਸ ਕਰ ਲਿਆ। ਮੀਡੀਅਮ ਜਿਹੀ ਫਲੇਮ ਤੇ ਨੌਂ ਤੋਂ ਦਸ ਮਿੰਟ ਹੈ ਜਿਹੜਾ ਆਪਾਂ ਵੇਸਣ ਨੂੰ ਵਧੀਆ ਹੌਲੀ-ਹੌਲੀ ਭੁੰਨ ਕੇ ਤਿਆਰ ਕਰਾਂਗੇ। ਤੇ ਹੁਣ ਬੇਸਣ ਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਐਡ ਕਰੂੰਗੀ ਤੇ ਇਹਨੂੰ ਮੈਂ ਮਿਕਸ ਕਰ ਦੂੰਗੀ। ਇਹਦੀ ਵਜ੍ਹਾ ਕਾਰਨ ਜਿਹੜੇ ਲੱਡੂ ਆ ਨਾ ਬਹੁਤ ਵਧੀਆ ਦਾਣੇਦਾਰ ਟੈਕਸਚਰ ਦੇ ਬਣ ਕੇ ਤਿਆਰ ਹੋਣਗੇ। ਤੇ ਇਹਨੂੰ ਮੈਂ ਚੰਗੇ ਤਰੀਕੇ ਨਾਲ ਇਸ ਤਰੀਕੇ ਨਾਲ ਮਿਕਸ ਕਰਦੀ ਹੋਈ ਪਕਾਉਂਗੀ। ਥੋੜਾ ਜਿਹਾ ਪਾਣੀ ਹੋਰ ਐਡ ਕਰ ਦੂੰਗੀ, ਅੱਧੀ ਕੌਲੀ ਤੋਂ ਵੀ ਘੱਟ ਪਾਣੀ ਐਡ ਕੀਤਾ ਮੈਂ। ਪਾਣੀ ਐਡ ਕਰਨਾ ਜਿਹੜੇ ਆਪਣੇ ਲੱਡੂ ਆ ਉਹ ਬਹੁਤ ਵਧੀਆ ਦਾਣੇਦਾਰ ਟੈਕਸਚਰ ਦੇ ਬਣਨਗੇ। ਬਿਲਕੁਲ ਇਹ ਨਵਾਂ ਤਰੀਕਾ ਜੀ, ਤੁਸੀਂ ਇਸ ਤਰੀਕੇ ਨਾਲ ਵੇਸਣ ਦੇ ਲੱਡੂ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ, ਬਹੁਤ ਹੀ ਪਰਫੈਕਟ ਬਣਨਗੇ। ਹੁਣ ਆਪਾਂ ਵੇਸਣ ਨੂੰ ਜਿਹੜਾ ਗੈਸ ਬੰਦ ਕਰਕੇ ਥੱਲੇ ਉਤਾਰ ਲਿਆ, ਮੈਂ ਇੱਥੇ ਮਗਜ ਐਡ ਕਰਤੇ। ਉਸ ਤੋਂ ਬਾਅਦ ਮੈਂ ਫਲੇਵਰ ਦੇ ਲਈ ਇਹਦੇ ਵਿੱਚ ਹੈ ਜਿਹੜਾ ਇਲਾਇਚੀ ਪਾਊਡਰ ਐਡ ਕਰਤਾ। ਹੁਣ ਵੇਸਣ ਨੂੰ ਆਪਾਂ ਠੰਡਾ ਕਰਕੇ ਤਿਆਰ ਕਰਨਾ, ਤਾਂ ਉਹਦੇ ਲਈ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ। ਇੱਥੇ ਜੀ ਦੋ ਕੌਲੀਆਂ ਆਪਾਂ ਵੇਸਣ ਲਿਆ ਸੀ, ਇਹਦੇ ਵਿੱਚ ਇੱਕ ਕੌਲੀ ਮੈਂ ਖੰਡ ਦੀ ਐਡ ਕਰੂੰਗੀ, ਤੁਸੀਂ ਡੇਢ ਕੌਲੀ ਵੀ ਐਡ ਕਰ ਸਕਦੇ ਹੋ ਜੇ ਮਿੱਠਾ ਵੱਧ ਖਾਂਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਸੀਕ੍ਰੇਟ ਚੀਜ਼ ਐਡ ਕਰਤੀ, ਉਹ ਹੈਗਾ ਨਾਰੀਅਲ ਦਾ ਬਰਾਦਾ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਹਾਡੇ ਕੋਲੇ ਹੋਇਆ ਤੁਸੀਂ ਐਡ ਕਰ ਲਿਓ, ਨਹੀਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਜੇਕਰ ਆਪਾਂ ਨਾਰੀਅਲ ਦਾ ਬਰਾਦਾ ਐਡ ਕਰਾਂਗੇ, ਇਹਦੇ ਨਾਲ ਲੱਡੂ ਹੈ ਜਿਹੜੇ ਬਹੁਤ ਵਧੀਆ ਨਰਮ ਬਣਨਗੇ ਤੇ ਇਹਨਾਂ ਦਾ ਟੇਸਟ ਬਹੁਤ ਵਧੀਆ ਆਊਗਾ। ਸੋ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਿਆ। ਤੇ ਹੁਣ ਜਿੰਨਾ ਜਿੰਨਾ ਸਮਾਨ ਆਪਾਂ ਜਿਵੇਂ ਕਿ ਘਿਓ ਇਹਦੇ ਵਿੱਚ ਐਡ ਕੀਤਾ, ਜਿੰਨੀ ਮਾਤਰਾ 'ਚ, ਜਿੰਨਾ ਵੇਸਣ, ਜਿੰਨੀ ਖੰਡ, ਉਹਦੀ ਵਜ੍ਹਾ ਕਾਰਨ ਵੇਸਣ ਦੇ ਲੱਡੂ ਆ ਜਿਹੜੇ ਚੰਗੇ ਤਰੀਕੇ ਨਾਲ ਆਪਾਂ ਵੱਟ ਸਕਾਂਗੇ। ਦੇਖੋ ਵਧੀਆ ਇਹ ਬਣ ਜਾਣਗੇ।